ਸਾਰੇ ਹੀ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੀਰਥ ਕਸ਼ਯਪ ਰਾਜਪੁਰਾ, ਬਹੁਜਨ ਸਮਾਜ ਪਾਰਟੀ ਜਨਰਲ ਸੈਕਟਰੀ, ਬੀਐਸਪੀ ਪੰਜਾਬ, ਸਟਾਰ ਪ੍ਰਚਾਰਕ। ਮੈਂ ਕੁਝ ਮੁੱਦਿਆਂ ਤੇ ਜਿਹੜੀਆਂ ਸਰਕਾਰਾਂ ਨੇ ਇਸ ਦੇਸ਼ ਦੇ ਵਿੱਚ ਰਾਜ ਕੀਤਾ, ਮੈਂ ਉਹਨਾਂ ਦੇ ਬਾਰੇ ਕੁਝ ਗੱਲਾਂ ਕਰਨਾ ਚਾਹੁੰਦਾ। ਜਿੰਨੀਆਂ ਵੀ ਦੇਸ਼ ਦੀਆਂ ਸਰਕਾਰਾਂ ਬਣੀਆਂ, ਚਾਹੇ ਪ੍ਰਦੇਸ਼ ਦੀਆਂ ਬਣੀਆਂ, ਕਿਸੇ ਵੀ ਦੇਸ਼ ਦੀ ਚਾਹੇ ਪ੍ਰਦੇਸ਼ ਦੀ ਬਹੁਜਨ ਸਮਾਜ ਪਾਰਟੀ ਨੂੰ ਛੱਡ ਕੇ ਸਰਕਾਰ ਬਣੀ, ਬਹੁਜਨ ਸਮਾਜ ਪਾਰਟੀ ਨੂੰ ਨਾ ਰਾਜਨੀਤੀ ਵਿੱਚ ਕੋਈ ਚੱਜ ਦੀ ਜ਼ਿੰਮੇਵਾਰੀ ਦਿੱਤੀ, ਨਾ ਸਾਨੂੰ ਨੌਕਰੀਆਂ ਦੇ ਵਿੱਚ ਕੋਈ ਬਣਦਾ ਸਾਡਾ ਹਿੱਸਾ ਦਿੱਤਾ। ਦੇਸ਼ ਦਾ ਜਦੋਂ ਸਰਵੇ ਹੋਇਆ, ਕਾਂਗਰਸ ਨੇ ਦੇਸ਼ ਦੇ ਵਿੱਚ ਸਰਵੇ ਕਰਾਇਆ ਤਾਂ ਸਾਡੀ 52% ਆਬਾਦੀ ਨਿਕਲੀ। ਜਦੋਂ ਇਹੀ ਸਰਵੇ ਦੇਸ਼ ਦੀ ਪ੍ਰਧਾਨ ਮੰਤਰੀ ਜਦੋਂ ਇੰਦਰਾ ਗਾਂਧੀ ਸੀ, ਉਹਨੂੰ ਦਿੱਤਾ, ਤਾਂ ਇੰਦਰਾ ਗਾਂਧੀ ਕਹਿੰਦੀ, ਇਹ ਤਾਂ 52% ਲੋਕ ਹੀ, ਕਾਂਗਰਸ ਕਹਿੰਦੀ ਤਾਂ ਲੋਕ ਹੀ ਬਹੁਤ ਨੇ, ਮੈਂ ਇੰਨਾ ਕੁਝ ਨਹੀਂ ਦੇ ਸਕਦੀ। ਕਾਂਗਰਸ ਨੇ ਦੁਬਾਰਾ ਸਰਵੇ ਕਰਾਇਆ, ਕਾਕਾ ਕਲੇਰ ਨਾਂ ਦਾ ਕਮਿਸ਼ਨਰ ਦੇਸ਼ 'ਚ ਬੈਠਾ, ਉਹਨਾਂ ਨੇ ਸਰਵੇ ਫੇਰ ਕੀਤਾ ਤੇ ਅਸੀਂ 27% ਲੋਕ ਨਿਕਲੇ, ਬੀਸੀ ਭਾਈਚਾਰੇ ਦੇ 27% ਲੋਕ ਨਿਕਲੇ। ਜਦੋਂ 27% ਦੀ ਰਿਪੋਰਟ ਉਸ ਵੇਲੇ ਕਾਂਗਰਸ ਨੂੰ ਦਿੱਤੀ, ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਨੂੰ ਦਿੱਤੀ, ਤਾਂ ਇੰਦਰਾ ਗਾਂਧੀ ਕਹਿੰਦੀ, ਜਦੋਂ ਉਸ ਰਿਪੋਰਟ ਨੂੰ ਪੜ੍ਹਿਆ ਤੇ ਪੜ੍ਹ ਕੇ, ਪਾੜ ਕੇ ਰਿਪੋਰਟ ਜਿਹੜੀ ਆ, ਉਹਦੀ ਚੇਅਰ ਦੇ ਨਾਲ ਇੱਕ ਰੱਦੀ ਦੀ ਟੋਕਰੀ ਪਈ ਸੀ, ਉਹਦੇ ਵਿੱਚ ਸੁੱਟ ਦਿੱਤੀ। ਅਗਰ ਅੱਜ ਤੋਂ 40 ਸਾਲ ਪਹਿਲਾਂ ਇੰਦਰਾ ਗਾਂਧੀ ਉਸ ਰਿਪੋਰਟ ਨੂੰ ਲਾਗੂ ਕਰ ਦਿੰਦੀ ਤਾਂ 100 ਦੇ ਵਿੱਚੋਂ 27 ਨੌਕਰੀਆਂ ਬੀਸੀ ਭਾਈਚਾਰੇ ਨੂੰ ਮਿਲਿਆ ਕਰਨੀਆਂ ਸੀ, ਜਿੱਦਾਂ ਐਸਸੀ ਭਾਈਚਾਰੇ ਨੂੰ ਡਾਕਟਰ ਅੰਬੇਦਕਰ ਦੀ ਕਿਰਪਾ ਦੇ ਨਾਲ 22 ਨੌਕਰੀਆਂ ਮਿਲਦੀਆਂ। ਜੇ 40 ਸਾਲ ਪਹਿਲਾਂ 27 ਨੌਕਰੀਆਂ ਸਾਨੂੰ 100 ਚੋਂ ਦਿੱਤੀਆਂ ਜਾਂਦੀਆਂ, ਮੰਨ ਲਓ 100 ਡਾਕਟਰ ਪੰਜਾਬ 'ਚ ਭਰਤੀ ਕੀਤਾ ਜਾਂਦਾ ਤੇ 27 ਸਾਡੇ ਲੱਗਣੇ ਸੀ, ਮਾਸਟਰ ਭਰਤੀ ਕੀਤੇ ਜਾਂਦੇ, 27 ਸਾਡੇ ਲੱਗਣੇ ਸੀ। ਕੋਈ ਵੀ ਮਹਿਕਮਾ ਸਰਕਾਰੀ ਭਰਤੀ ਕੀਤਾ ਜਾਂਦਾ, 100 ਦੇ ਵਿੱਚੋਂ 27 ਰੇਸ਼ੋ ਜਿਹੜੀ ਆ ਬੀਸੀ ਭਾਈਚਾਰੇ ਦੇ ਮੁੰਡੇ, ਕੁੜੀਆਂ, ਧੀਆਂ ਪੁੱਤਾਂ ਨੂੰ ਨੌਕਰੀਆਂ ਮਿਲਣੀਆਂ ਸੀ। ਜਦੋਂ ਅੱਜ ਤੋਂ 40 ਸਾਲ ਪਹਿਲਾਂ ਸਾਨੂੰ ਇਹ ਨੌਕਰੀਆਂ ਮਿਲਣੀਆਂ ਸੀ ਤੇ ਸਾਡੇ ਲੋਕਾਂ ਕੋਲ ਉਨਾ ਪੈਸਾ ਨਹੀਂ ਜਿਹੜੀ ਪੈਸੇ ਦੇ ਜ਼ੋਰ ਤੇ ਅਸੀਂ ਨੌਕਰੀ ਲੈ ਲੈਂਦੇ।
ਜਦੋਂ ਸਾਨੂੰ ਉਹ ਰਿਜ਼ਰਵ, ਸਾਡਾ ਹਿੱਸਾ ਸਾਨੂੰ ਮਿਲਣਾ ਸੀ, ਤਾਂ ਫਿਰ ਸਾਡੇ ਲੋਕਾਂ ਨੇ ਪੜ੍ਹਾਈ ਵੀ ਜ਼ਿਆਦਾ ਕਰਨੀ ਸੀ, ਸਾਨੂੰ ਵੀ ਸਹੂਲਤਾਂ ਹੋ ਜਾਣੀਆਂ ਸੀ। ਜਦੋਂ ਪੜ੍ਹ ਲਿਖ ਜਾਣਾ ਸੀ, ਸਾਨੂੰ 27%, ਉਸ ਨੂੰ ਅਸੀਂ ਮੰਡਲ ਕਮਿਸ਼ਨ ਦੀ ਰਿਪੋਰਟ ਵੀ ਕਹਿੰਦੇ ਆ, ਉਹ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਹੋ ਜਾਣੀ ਸੀ, ਤਾਂ 100 ਚੋਂ 27 ਨੌਕਰੀਆਂ ਮਿਲਿਆ ਕਰਨੀਆਂ ਸੀ। ਤੇ 40 ਸਾਲ ਪਹਿਲਾਂ ਸਾਨੂੰ ਨੌਕਰੀਆਂ ਮਿਲਣ ਲੱਗ ਪਣੀਆਂ ਸੀ। ਫਿਰ ਸਾਡੇ ਲੋਕ ਨੌਕਰੀਆਂ ਤੇ ਲੱਗਣੇ ਸੀ ਤੇ ਸਾਡੇ BC ਭਾਈਚਾਰੇ ਦੇ ਘਰਾਂ ਦੇ ਵਿੱਚ ਨੌਕਰੀ ਲੱਗਦਾ, 50,000 ਲੱਖ ਦੀ ਨੌਕਰੀ ਕਰਦਾ, ਤਾਂ ਫਿਰ ਉਹਦੇ ਘਰ 'ਚ ਪੈਸਾ ਆਉਣਾ ਸੀ। 40 ਸਾਲ ਪਹਿਲਾਂ ਸਾਡੇ ਲੋਕਾਂ ਦੀ ਗਰੀਬੀ ਜਿਹੜੀ ਆ ਚੱਕੀ ਜਾਣੀ ਸੀ, ਜਿੱਦਾਂ SC ਭਾਈਚਾਰੇ ਦੇ ਲੋਕਾਂ ਦੀ ਨੌਕਰੀਆਂ ਦੇ ਆਧਾਰ ਤੇ ਗਰੀਬੀ ਚੱਕੀ ਗਈ, ਉਹ ਗਰੀਬ ਨਹੀਂ ਰਹੇ ਫਿਰ ਉਸ ਵੇਲੇ। ਜਦੋਂ ਸਾਡੇ ਲੋਕਾਂ ਕੋਲ ਪੈਸਾ ਹੋਣਾ ਸੀ, ਮਾਪੇ ਨੇ ਕਹਿਣਾ ਸੀ ਵੀ ਮੇਰਾ ਮੁੰਡਾ ਤਾਂ, ਮੈਂ ਤਾਂ ਬਥੇਰੀ ਨੌਕਰੀ ਕਰ ਲਈ, ਮੈਂ ਮੁੰਡੇ ਨੂੰ ਆਪਣੇ ਨੂੰ ਬਿਜ਼ਨਸ ਕਰਾਉਣਾ, ਮੇਰੇ ਕੋਲ ਪੈਸੇ ਹੈਗੇ ਆ, ਜਾਂ ਮੈਂ ਆਪਣੇ ਮੁੰਡੇ ਨੂੰ ਬਾਹਰਲੀ ਕੰਟਰੀ ਕੈਨੇਡਾ, ਅਮਰੀਕਾ, ਇੰਗਲੈਂਡ ਭੇਜ ਦੇਣਾ। ਉਹ ਇਸ ਤਰੀਕੇ ਨਾਲ ਫਿਰ ਬੱਚੇ ਸਾਡੇ ਵੀ ਬਾਹਰ ਚਲੇ ਜਾਣੇ ਸੀ ਤੇ ਫਿਰ ਸਾਡੇ ਵੀ ਲੋਕ ਜਿਹੜੇ ਆ ਗਰੀਬ ਨਹੀਂ ਸੀ ਰਹਿਣੇ, ਅਮੀਰ ਹੋ ਜਾਣੇ ਸੀ। ਸਾਡੇ ਨਾਲ ਦੇਸ਼ ਦੇ ਵਿੱਚ, ਪ੍ਰਦੇਸ਼ ਦੇ ਵਿੱਚ ਕਾਂਗਰਸ ਨੇ ਬਹੁਤ ਵੱਡਾ ਧੋਖਾ ਕੀਤਾ। ਇਸ ਕਰਕੇ ਮੈਂ ਬੈਕਵਰਡ ਦੇ ਲੋਕਾਂ ਨੂੰ ਇਹ ਗੱਲ, ਆਪਣੇ ਭਾਈਆਂ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਕਾਂਗਰਸ, BJP, Aam Aadmi ਸਾਰੀਆਂ ਇੱਕੋ ਹੀ ਪਾਰਟੀਆਂ, ਸਾਨੂੰ 100 ਚੋਂ 27% ਸਾਡਾ ਹਿੱਸਾ ਇਹਨੇ ਕਿਸੇ ਨੇ ਨਹੀਂ ਦਿੱਤਾ। ਸੁਪਰੀਮ ਕੋਰਟ ਨੇ, ਭਾਰਤ ਦੇ ਸੁਪਰੀਮ ਕੋਰਟ ਨੇ ਕਿਹਾ, ਜੇ ਦੇਸ਼ ਦਾ ਪ੍ਰਧਾਨ ਮੰਤਰੀ ਚਾਹੇ 100 ਚੋਂ 27 ਨੌਕਰੀਆਂ ਲਾਗੂ ਕਰ ਸਕਦਾ, ਜੇ ਸੂਬੇ ਦਾ ਰਾਜਾ ਚਾਹੇ ਉਹ ਆਪਣੇ ਸੂਬੇ ਚੋਂ ਰਾਜਾ ਲਾਗੂ ਕਰ ਸਕਦਾ। ਸਟੇਟ ਦਾ ਰਾਜਾ ਕਾਂਗਰਸ ਦਾ ਵੀ ਰਿਹਾ, BJP Akali Dal ਦਾ ਵੀ ਰਿਹਾ ਤੇ ਆਮ ਆਦਮੀ ਦਾ ਦਿੱਲੀ 'ਚ ਵੀ ਆ ਤੇ ਪੰਜਾਬ 'ਚ ਵੀ ਆ। ਇਸੇ ਤਰ੍ਹਾਂ ਭਾਰਤ ਦਾ ਰਾਜਾ ਕਾਂਗਰਸ ਦਾ ਵੀ ਰਿਹਾ, BJP Akali Dal ਦਾ ਵੀ ਰਿਹਾ, ਹੋਰ ਵੀ ਛੋਟੀਆਂ ਮੋਟੀਆਂ ਪਾਰਟੀਆਂ ਥੋੜਾ ਬਹੁਤਾ ਰਾਜ ਕੀਤਾ ਹੋਵੇਗਾ, ਪਰ ਸਾਡੇ ਸਮਾਜ ਦੀ ਕਿਸੇ ਨੇ ਵੀ ਬਾਂਹ ਨਹੀਂ ਫੜੀ। ਸਾਡੇ ਸਮਾਜ ਨਾਲ ਬਹੁਤ ਵੱਡਾ ਧੋਖਾ ਇਹਨਾਂ ਲੋਕਾਂ ਨੇ, ਪਾਰਟੀਆਂ ਨੇ ਕੀਤਾ। ਇਸ ਕਰਕੇ ਭਾਰਤ ਦਾ ਇੱਕੋ ਇੱਕ ਸੂਬਾ, ਭਾਰਤ ਦਾ ਇੱਕੋ